ਬੁੱਲ੍ਹਿਆ ਫਿਕਰ ਨਾ ਕਰ, ਤੈਨੂੰ ਉਹ ਜ਼ਰੂਰ ਟੋਲੇਗਾ। ਉਸ ਸ਼ਹਿਨਸ਼ਾਹ ਦਰਵੇਸ਼ ਨਾਲ ਯਾਰੀਆਂ ਤੇ ਲਾ, ਉਹਨਾਂ ਯਾਰੀਆਂ 'ਚ ਅੱਲਾ ਸ਼ਰੇਆਮ ਬੋਲੇਗਾ, ਅੱਲਾ ਸ਼ਰੇਆਮ ਬੋਲੇਗਾ। ਬੁੱਲ੍ਹੇ ਸ਼ਾਹ, ਪੂਜਣੇ ਪੱਥਰ ਕਰਨੇ ਟੂਣੇ, ਤੇਰੇ ਬੰਦੇ ਤੈਨੂੰ ਸਮਝਣ ਖਿਲੌਣੇ। ਧਾਗਿਆਂ ਵਿੱਚ ਕਿਹੜਾ ਰੱਬ ਦਾ ਵਾਸਾ, ਜਿੰਨੇ ਬੰਨ੍ਹੇਗਾ ਓਨੇ ਫੋੜੇ। ਉਸ ਦੇ ਰੰਗ ਵਿੱਚ ਮਨ ਨੂੰ ਰੰਗ ਲੈ, ਬੰਦਗੀ ਬਿਨਾਂ ਨਾ ਲੇਖ ਹੁੰਦੇ ਪੂਰੇ, ਬੰਦਗੀ ਬਿਨਾਂ ਨਾ ਲੇਖ ਹੁੰਦੇ ਪੂਰੇ। ਕਰਾਮਾਤਾਂ 'ਚ ਅੰਨ੍ਹੇ ਲੋਕੀ ਦਿੰਦੇ ਬੰਦੇ ਨੂੰ ਰੱਬ ਬਣਾ। ਉਸ ਦੀਆਂ ਰਮਜ਼ਾਂ ਉਹੀ ਜਾਣੇ, ਤੂੰ ਚੱਲ ਬੰਦਗੀ ਦੇ ਰਾਹ। ਸਭ ਦੇ ਕਰਮਾਂ ਦੀ ਹੱਟ ਖੋਲ੍ਹੀ ਬੈਠਾ, ਦੇਖੀਂ ਫਿਰ ਵਿਕਦੀ ਕਿਹੜੇ ਭਾਅ, ਦੇਖੀਂ ਫਿਰ ਵਿਕਦੀ ਕਿਹੜੇ ਭਾਅ। ਬੁੱਲ੍ਹੇ ਸ਼ਾਹ, ਭੀਖ ਮੰਗਣ ਦੀ ਕੋਈ ਵਜ੍ਹਾ ਨਹੀਂ ਹੁੰਦੀ, ਨਾ ਹੁੰਦੀ ਕੋਈ ਥਾਂ। ਉਸ ਦੇ ਦਰਵਾਜ਼ੇ ਸਦਾ ਨੀਵੇਂ ਰਹਿੰਦੇ, ਤੂੰ ਝੁਕ ਕੇ ਸ਼ੀਸ਼ ਨਿਵਾ, ਤੂੰ ਝੁਕ ਕੇ ਸ਼ੀਸ਼ ਨਿਵਾ। ਬੁੱਲ੍ਹਿਆ, ਉਸ ਦੇ ਹੁਕਮ ਨਾਲ ਸਭ ਖੁੱਲ੍ਹਣ ਦਰਵਾਜ਼ੇ, ਕਿਹੜੇ ਦਰਵਾਜ਼ੇ ਦੀ ਕੁੰਡੀ ਖੜਕਾਏਂਗਾ? ਬੰਦਗੀ ਨਾਲ ਖੁੱਲ੍ਹੇ ਮੱਥੇ ਲੱਗਿਆ ਤਾਲਾ, ਉਸ ਦੇ ਸਿਫਤ ਦੀ ਬਾਣੀ ਗਾਏਂਗਾ, ਉਸ ਦੇ ਸਿਫਤ ਦੀ ਬਾਣੀ ਗਾਏਂਗਾ। ਛੱਡ ਬੁੱਲ੍ਹਿਆ ਦਰ ਦਰ ਬਾਹਾਂ ਅੱਡਣੀਆਂ, ਜਿੰਨਾ ਲਿਖਿਆ ਤਕਦੀਰ ਚ ਬੁੱਲ੍ਹਿਆ, ਓਨਾ ਹੀ ਲੇਖਾਂ ਚ ਪਾਏਂਗਾ, ਓਨਾ ਹੀ ਲੇਖਾਂ ਚ ਪਾਏਂਗਾ। ਬੁੱਲ੍ਹਿਆ, ਲਾ ਕੇ ਦੇਖ ਰੱਬ ਨਾਲ, ਜ਼ਿੰਦਗੀ ਗੁਲਾਬ ਵਾਂਗ ਮਹਿਕੂ। ਤਨ ਦਾ ਇਸ਼ਨਾਨ ਮਨ ਵਿੱਚ ਨਾਮ ਦੀ ਮਿਹਨਤ ਚੱਕੀ ਏ। ਤੂੰ ਛੱਡ ਜਾਂਦਾ ਏ ਆਪਣਾ ਮਤਲਬ ਕੱਢ ਕੇ, ਉਸ ਦੇ ਇਸ਼ਕ ਦੀ ਗੰਢ ਬੜੀ ਪੱਕੀ ਏ, ਉਸ ਦੇ ਇਸ਼ਕ ਦੀ ਗੰਢ ਬੜੀ ਪੱਕੀ ਏ। ਬੁੱਲ੍ਹਿਆ, ਉਦੋਂ ਅੱਥਰੂ ਵੀ ਦਿਲੋਂ ਡਿੱਗਦੇ ਨੇ, ਜਦੋਂ ਅਰਦਾਸ 'ਚ ਨੀਅਤ ਸਾਫ਼ ਹੋਵੇ। ਉਦੋਂ ਜਗਤ ਵੀ ਝੂਠਾ ਲੱਗਣ ਲੱਗ ਜਾਂਦਾ, ਜਦੋਂ ਰੱਬ ਨਾਲ ਜੁੜੀ ਦਿਲ ਦੀ ਤਾਰ ਹੋਵੇ, ਜਦੋਂ ਰੱਬ ਨਾਲ ਜੁੜੀ ਦਿਲ ਦੀ ਤਾਰ ਹੋਵੇ। ਬੁੱਲ੍ਹਿਆ, ਜੀਭ ਦੱਸ ਦਿੰਦੀ ਜਾਪ ਦਾ ਮਿੱਠਾਪਣ, ਤੇ ਤਨ ਸਾਫ਼ ਬਿਨਾਂ ਨਾ ਬੰਦਗੀ। ਤੂੰ ਸਾਧਾਂ ਦੀ ਚੌਂਕੀ ਭਰਦਾ ਰਹਿੰਦਾ, ਤੇ ਰੱਬ ਨਾਲ ਤੋੜੀ ਬੈਠਾ ਜੁਗਤੀ।
ਉਸ ਦੇ ਹੁਕਮ ਬਿਨਾਂ ਤੇਰੇ ਸਾਹ ਵੀ ਸੁੱਤੇ। ਤੂੰ ਕੀ ਕਰੇਂਗਾ ਬਿਨਾਂ ਜ਼ਿੰਦਗੀ ਤੋਂ ਬੰਦਗੀ? ਤੂੰ ਕੀ ਕਰੇਂਗਾ ਬਿਨਾਂ ਜ਼ਿੰਦਗੀ ਤੋਂ ਬੰਦਗੀ? ਬੁੱਲ੍ਹਿਆ, ਕੁੱਤੇ ਰੋਵਣ ਅੱਧੀ ਰਾਤੀਂ, ਤੂੰ ਸੁੱਤਾ ਉੱਠ ਖਲੋਇਆ। ਤੇਰੀ ਬੰਦਗੀ ਦੇ ਤੈਨੂੰ ਨਤੀਜੇ ਮਿਲਣੇ, ਤੂੰ ਕਿਉਂ ਕਰਮਾਂ ਨੂੰ ਰੋਇਆ? ਤੂੰ ਕਿਉਂ ਕਰਮਾਂ ਨੂੰ ਰੋਇਆ? ਸੂਰਜ ਚੜ੍ਹੇ ਤੇ ਉੱਠਦਾ ਬੁੱਲ੍ਹਿਆ, ਨਾਮ ਇਲਾਹੀ ਭੁੱਲੀ ਫਿਰਦਾ। ਸਜਦੇ ਕਰਨ ਚ ਤੇਰਾ ਹੀ ਭਲਾ ਮੁਰੀਦਾ, ਕਿਉਂ ਥਾਂ ਥਾਂ ਤੇ ਮਸਤਕ ਖੋਲ੍ਹੀ ਫਿਰਦਾ। ਉਸ ਦੀ ਤੱਕੜੀ 'ਚ ਸਭ ਇੱਕ ਬਰਾਬਰ, ਉਹ ਸਭ ਦਾ ਲੇਖਾ ਤੋਲੀ ਫਿਰਦਾ, ਉਹ ਸਭ ਦਾ ਲੇਖਾ ਤੋਲੀ ਫਿਰਦਾ। ਆਪਣੀ ਹੋਂਦ 'ਚ ਆ ਜਾ ਰੱਬਾ, ਹੁਣ ਦੁਨੀਆ ਨੂੰ ਤੈਨੂੰ ਪਾਉਣ ਦਾ ਵੱਲ ਨਹੀਂ। ਐਸੀ ਕੋਈ ਮੁਸ਼ਕਿਲ ਨਹੀਂ ਬਣੀ ਰੱਬਾ, ਜਿਸ ਦਾ ਤੇਰੇ ਕੋਲੋਂ ਕੋਈ ਹੱਲ ਨਹੀਂ, ਜਿਸ ਦਾ ਤੇਰੇ ਕੋਲੋਂ ਕੋਈ ਹੱਲ ਨਹੀਂ। ਸੱਚੇ ਦਰ ਨੂੰ ਛੱਡ ਕੇ ਤੀਰਥਾਂ ਤੇ ਘੁੰਮੀ ਫਿਰੇ ਜੱਗ, ਖੋਟੇ ਸਿੱਕੇ ਵੀ ਚਲ ਜਾਂਦੇ ਨੇ ਜਦੋਂ ਨਾਲ ਹੋਵੇ ਰੱਬ, ਜਦੋਂ ਨਾਲ ਹੋਵੇ ਰੱਬ। ਜਿਹੜਾ ਤੇਰੀ ਜਾਤ ਪਹਿਚਾਣ ਲੈਂਦਾ, ਫਿਰ ਆਪਣੀ ਜਾਤ ਤੋਂ ਤੋਬਾ ਕਰਦਾ। ਚਾਰ ਦਰਵਾਜ਼ਿਆਂ ਦਾ ਇੱਕੋ ਮਤਲਬ, ਕੋਈ ਸਜਦੇ ਕਰਦਾ, ਕੋਈ ਤਾਰੀਫਾਂ ਕਰਦਾ, ਕੋਈ ਸਜਦੇ ਕਰਦਾ, ਕੋਈ ਤਾਰੀਫਾਂ ਕਰਦਾ। ਬੁੱਲ੍ਹੇ ਸ਼ਾਹ ਰੋ ਰੋ ਯਾਰ ਮਨਾਇਆ, ਸਭ ਭੰਨ ਤੇ ਗੇਟ ਤਕਦੀਰਾਂ ਦੇ। ਬਿਨਾਂ ਹੰਝੂ ਤੋਂ ਕਿੱਥੇ ਮੰਨਦਾ, ਚਾਹੇ ਬਾਣੇ ਪਾ ਲਈਂ ਫਕੀਰਾਂ ਦੇ, ਚਾਹੇ ਬਾਣੇ ਪਾ ਲਈਂ ਫਕੀਰਾਂ ਦੇ। ਬੁੱਲ੍ਹਿਆ, ਉਸ ਦਾ ਦਰ ਉੱਚਾ ਸੁੱਚਾ, ਜਿੱਥੇ ਜਾਤ ਨਾ ਪੁੱਛੀ ਜਾਵੇ। ਮਿਲਣ ਨੀਵਿਆਂ ਨੂੰ ਉੱਚੇ ਦਰਜੇ, ਉੱਥੇ ਔਕਾਤ ਨਾ ਪੁੱਛੀ ਜਾਵੇ, ਉੱਥੇ ਔਕਾਤ ਨਾ ਪੁੱਛੀ ਜਾਵੇ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।